ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਅੱਜ ਹੈਗਾ ਸੀ ਨਿਆਣਿਆਂ ਦਾ ਪੇਪਰ ਤੇ ਰਸਮ ਜੀ ਜਿਹੜੀ ਚੱਲਦੀ ਆਉਂਦੀ ਆ, ਉਹ ਲੱਗੀ Jeetan ਕਰਨ, ਹਮੇਸ਼ਾ ਤੋਂ ਚੱਲਦੀ ਆ ਰਹੀ ਆ ਦਹੀਂ ਖਵਾਲਣ ਦੀ।
ਦਹੀਂ ਖਵਾਲਣ ਦੀ।
ਤੇ ਮੈਂ ਚਲੋ ਸ਼ੇਅਰ ਕਰਦੇ ਆ, ਨਾਲੇ ਤੁਹਾਨੂੰ ਵੀ ਯਾਦ ਆਊਗਾ ਆਪਣਾ ਬਚਪਨ ਵੀ ਜਦੋਂ ਸਾਰੇ ਪੇਪਰਾਂ ਤੋਂ ਪਹਿਲਾਂ ਦਹੀਂ ਜਾਂ ਖਿਚੜੀ, ਵੱਖ-ਵੱਖ ਇਲਾਕਿਆਂ ਦੇ ਵੱਖ-ਵੱਖ ਰਿਵਾਜ ਹੁੰਦੇ ਸੀ। ਤੇ ਇਦਾਂ ਲੱਗਣਾ ਵੀ ਜਿੱਦਾਂ ਅਹ, ਦਹੀਂ ਖਾ ਕੇ ਨਹੀਂ ਗਏ ਤੇ ਪਤਾ ਨਹੀਂ ਪੇਪਰ ਥੋੜੇ ਚੰਗਾ ਨਹੀਂ ਹੋਣਾ। ਤੇ ਉਹੀ ਅੱਜ Jeetan ਲੱਗੀ ਆ ਕਰਨ।
ਸ਼ੁਰੂ ਤੋਂ ਕਰਦੇ ਰਹੇ ਆ, ਸਾਡੇ ਮੰਮੀਆਂ ਵੀ ਇਦਾਂ ਕਹਿੰਦੇ ਨੇ, ਦਹੀਂ ਖਾ ਜਾਓ ਨਿਆਣਿਓ, ਦਹੀਂ ਖਾ ਜਾਓ, ਪੇਪਰ ਹੋ ਪੇਪਰ ਜੇ ਤੁਹਾਡਾ ਅੱਜ, ਇਦਾਂ ਕਰਕੇ। ਤੇ ਜਿੱਦਣ ਪੇ ਜਿੰਨੇ ਪੇਪਰ ਹੋਣੇ ਓਨੇ ਦਿਨ ਅਸੀਂ ਭਾਵੇਂ ਰੋਟੀ ਖਾਈਏ ਨਾ ਖਾਈਏ, ਦਹੀਂ ਦਾ ਚਮਚਾ ਜ਼ਰੂਰ ਖਾ ਕੇ ਜਾਣਾ। ਮਨ ਵਿੱਚ ਥੋੜਾ ਹੁੰਦਾ ਸੀ ਨਾ ਵਿਸ਼ਵਾਸ ਜਿਹਾ ਵੀ ਹਾਂ ਦਹੀਂ ਖਾਣਾ ਵਾ ਤੇ ਪੇਪਰ ਵਧੀਆ ਹੋਣਾ ਵਾ।
ਤੇ ਸਵੇਰੇ ਸਵੇਰੇ ਦਹੀਂ ਜ਼ਰੂਰ ਖਾ ਕੇ ਜਾਣਾ, ਜਾਂ ਖਿਚੜੀ ਬਣਾਉਣੀ ਜਾਂ ਦਹੀਂ ਬਣਾਉਣਾ। ਤੇ ਉਹੀ ਅੱਜ ਲੱਗੇ ਆ ਕਰਨ ਤੇ ਮੈਨੂੰ ਉਹੀ ਯਾਦ ਅਹ ਯਾਦ ਆ ਗਿਆ ਵੀ ਆਪਾਂ ਵੀ ਇਦਾਂ ਹੀ ਖਾ ਕੇ ਜਾਂਦੇ ਰਹੇ ਆ ਤੇ ਤੁਸੀਂ ਵੀ ਜ਼ਰੂਰ ਐਵੇਂ ਕਰਦੇ ਹੋਵੋਗੇ। ਅਹ ਅਜੇ ਵੀ ਇਹ ਰਿਵਾਜ ਚੱਲਦਾ ਹੀ ਆ। ਤੇ ਲੱਗੇ ਆ ਨਿਆਣਿਆਂ ਨੂੰ, ਲੱਗੇ ਆ ਖਵਾਉਣ ਤੇ ਨਿਆਣਿਆਂ ਦੇ ਭਾਵੇਂ ਨੇ
ਬੇਸ਼ੱਕ ਜਿਹੜੇ ਨਿਆਣੇ ਆ ਉਹ ਨਹੀਂ ਇੱਕ ਯਕੀਨ ਕਰਦੇ, ਨਿਆਣੇ ਆਂਦੇ ਆ ਵੀ ਨਹੀਂ ਇਦਾਂ ਕੀ ਹੋ ਜਾਂਦਾ ਵਾ, ਜੇ ਅਸੀਂ ਪੜਾਂਗੇ ਤੇ ਫੇਰ ਹੀ ਆ।
ਹੂੰ
ਚਲੋ ਇਹ ਤੇ ਮੰਨਿਆ ਵੀ ਪੜ੍ਹਾਈ ਦੇ ਨਾਲ ਹੀ ਪੜ੍ਹਾਈ ਆਉਣੀ ਆ, ਪੜਾਂਗੇ ਤੇ ਫੇਰ ਹੀ ਪੜ੍ਹਾਈ ਆਉਣੀ, ਪਰ ਜਿਹੜਾ ਉਹੀ ਮਾਵਾਂ ਦੇ ਮਨ ਵਿੱਚ ਹੁੰਦਾ ਵੀ ਬੱਚੇ ਸਾਡੇ ਪੇਪਰ ਪਾਉਣ ਚੱਲੇ ਆ, ਦਹੀਂ ਖਾਣ, ਤੇ ਖਵਾਲਦੇ ਆ ਦਹੀਂ।
ਤੇ ਖਵਾਲਦੇ ਪਰ ਨਿਆਣੇ ਕੀ ਰਿਐਕਸ਼ਨ ਕਰਦੇ ਆ। ਨ- ਮੰਨਦੇ ਧਿਆਨ ਨਹੀਂ ਇਹ ਗੱਲ ਨੂੰ, ਅਸੀਂ ਵੀ ਨਹੀਂ ਮੰਨਦੇ। ਬਸ ਇਹ ਸਿਰਫ ਉਦਾਂ ਹੀ ਆ ਵੀ ਇੱਕ ਚਲੋ ਮਨ ਦਾ ਚਾਅ ਜਿਹਾ ਹੋ ਜਾਂਦਾ ਵੀ ਅਸੀਂ ਇਦਾਂ ਕਰਦੇ ਰਹੇ ਆ, ਉਹ ਚੀਜ਼ ਚੇਤੇ ਆ ਜਾਂਦੀ ਵੀ ਦਹੀਂ ਖਾ ਕੇ ਜਾਂਦੇ ਆ, ਖਿਚੜੀ ਖਾ ਕੇ ਜਾਂਦੇ ਆ। ਇਹਦਾ ਰੀਜ਼ਨ ਕੋਈ ਹੋਰ ਹੋਊਗਾ, ਪਰ ਇਹ ਵੇਖਿਆ ਨੂੰ ਇਸ ਤਰੀਕੇ ਨਾਲ ਜਾਂਦਾ ਵੀ ਪਤਾ ਸ਼ੁਭ ਸ਼ੁਭ ਵਾਲੇ ਪਾਸੇ, ਪਰ ਇਦਾਂ ਦੀ ਗੱਲ ਕੋਈ ਨਹੀਂ ਹੈਗੀ।
ਜਿੱਦਾਂ ਹੁਣ ਵਹੁਟੀ ਲੈਣ ਜਾਂਦਾ ਜਦੋਂ ਲਾੜਾ ਆਪਣੀ ਬਰਾਤ ਜਾਂਦੀ, ਉਦਣ ਵੀ ਸਵੇਰੇ ਸਵੇਰੇ ਖਿਚੜੀ ਖਵਾਲਦੇ ਆ ਨਾ ਸਾਰਿਆਂ ਨੂੰ।
ਹਾਂ,
ਏਦਾਂ ਸਾਰੇ ਰਿਵਾਜ ਹੁੰਦੇ ਜਦੋਂ ਕਿਤੇ ਜਾਣਾ ਹੋਏ।
ਤਾਂ ਨਿਆਣਿਆਂ ਨੂੰ ਖਵਾਲਦੇ ਆ, ਭਲਾ ਨਿਆਣੇ ਕੀ ਰਿਐਕਸ਼ਨ ਕਰਦੇ ਆ। ਚਲੋ
ਚੱਲ ਆ ਜਾਓ ਮੰਨਤ।
ਆ ਜਾਓ ਨਿਆਣਿਓ।
ਨਾਲ ਦਹੀਂ ਖਾਓ, ਪੇਪਰ ਆ ਥੋੜਾ।
ਥੋੜਾ ਅਸੀਂ ਤੇ ਕੌਲੀ ਕੌਲੀ ਖਾ ਕੇ ਜਾਂਦੇ ਰਹੇ ਆ।
ਆਹੋ, ਮੈਂ ਕਿਹਾ ਜ਼ਿਆਦਾ ਇਹਨਾਂ ਨੇ ਖਾਣਾ ਨਹੀਂ, ਕੌਲੀ ਭਰ ਕੇ ਚਮਚਾ ਚਮਚਾ ਖਾ ਲੈਣ, ਚੱਲ ਦੋ ਦੋ ਚਮਚੇ ਖਾ ਲੈਣ, ਜਿੰਨਾ ਵੀ ਖਾਣ।
ਨਾ ਵੀ ਆ ਗਈ ਨਾ, ਉਹ ਦਹੀਂ ਦੀ ਬੜੀ ਸ਼ੌਕੀਨ ਆ। ਗੁੜ ਨਹੀਂ ਪਾਇਆ ਵਿੱਚ?
ਚੀਨੀ ਪਾਈ, ਗੁੜ ਨਹੀਂ ਪਾਇਆ।
ਗੁੜ ਪਾਉਣਾ ਸੀ ਨਾ।
ਮੈਂ ਪਤਾ ਨਹੀਂ ਗੁੜ ਵਾਲਾ ਖਾਣ ਕਿ ਨਾ ਖਾਣ। ਗੁੜ ਵਾਲਾ ਪਸੰਦ ਕਿ ਚੀਨੀ ਵਾਲਾ ਮੰਨਤ?
ਚੱਲ ਹੋ ਗਿਆ ਸਗਨ।
ਸ਼ਗਨ ਹੋ ਗਿਆ। ਸ਼ਰਾਜ ਖਾਣਾ ਦਹੀਂ, ਵੈਸੇ ਉਹਦਾ ਪੇਪਰ ਤੇ ਨਹੀਂ ਆ, ਪੁੱਛ ਲੈਨੇ ਆ।
ਇੱਧਰ ਆ ਸ਼ਹਿਰੀ, ਤੂੰ ਵੀ ਖਾ ਲਾ ਥੋੜਾ ਜਿਹਾ,
ਸ਼ਰਾਜ ਦਹੀਂ ਖਾ ਲਾ।
ਅਗਲੇ ਪੇਪਰ ਯਾਦ ਆ ਜਾਊਗਾ।
ਨਹੀਂ ਖਾਣਾ, ਇਹਦੇ ਪੇਪਰ ਹੋਣੇ ਅਗਲੇ ਮਹੀਨੇ ਮਾਰਚ ਵਿੱਚ।
ਇਹ ਸਿਰਫ ਇਹ ਖਾਣਾ ਉਹ ਅਹ, ਮਨ ਦਾ ਚਾਅ ਜਿਹਾ ਹੀ ਆ, ਇਹਦਾ ਇਹ ਮਤਲਬ ਨਹੀਂ ਹੈਗਾ ਵੀ ਦਹੀਂ ਖਾ ਕੇ ਪੜ੍ਹਾਈ ਜ਼ਿਆਦਾ ਹੁੰਦੀ ਆ।
ਹਾਂ, ਰੀਝ ਜੀ ਜਿੱਦਾਂ ਵੀ ਸਾਡੀਆਂ ਮਾਵਾਂ ਕਰਦੀਆਂ ਹੁੰਦੀਆਂ ਸੀ ਸਾਡੇ ਨਾਲ ਏਦਾਂ ਵੀ ਮੈਂ ਵੀ ਮਾਂ ਵਾਂ, ਮੈਂ ਵੀ ਮੈਂ ਵੀ ਰੀਝ ਕਰਾਂ ਵੀ ਹਾਂ ਮੇਰੇ ਨਿਆਣੇ ਪੇਪਰ ਪਾਉਣ ਚੱਲੇ ਨੇ ਤੇ ਚਲੋ ਪੇਪਰ ਵਧੀਆ ਹੋਏ।
ਬਸ ਰੀਝ। ਬਾਕੀ ਮੌਸਮ ਕੁਝ ਐਵੇਂ ਦਾ ਵਾ, ਅੱਜ ਬੱਦਲਵਾਈ ਹੋ ਗਈ ਹੈ ਤੇ ਹਵਾ ਵੀ ਵਗਣ ਡਈ ਠੰਡੀ। ਹਾਂਜੀ ਟੌਮੀ ਇੱਧਰ।
ਚੱਲ ਆ ਚੱਲੀਏ। ਟੋਮੀ ਦੀ ਆਦਤ ਆ ਵੀ ਟੋਮੀ ਨੇ ਰੋਜ਼ ਜਾਣਾ ਹੁੰਦਾ ਵਾ ਬੱਸ ਤੱਕ ਇਹਨਾਂ ਨੂੰ ਲੈ ਕੇ। ਓਏ ਦੌੜ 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 ਦੌੜ।
ਉਦਾਂ
ਇਹ ਸਵੇਰੇ ਸਵੇਰੇ ਬਸ ਨਿਆਣੇ ਲੱਭਦਾ ਵਾ ਵੀ ਖੇਡਣ ਮੇਰੇ ਨਾਲ, ਉਸ ਤੋਂ ਬਾਅਦ ਇਹਨਾਂ ਚਲੇ ਜਾਣਾ ਨਿਆਣਿਆਂ ਨੇ।
ਅੱਜ ਪਤਾ ਕੀ ਕਰਨ ਡਿਆ?
ਜਿਉਂ-ਜਿਉਂ ਆ ਰਹੀ ਹੈ ਗਰਮੀ, ਬਹਾਰ ਰੁੱਤ, ਤਿਉਂ ਤਿਉਂ ਨਵੇਂ ਪੱਤੇ ਤੇ ਨਵੇਂ ਫਲ ਜਿਹੜੇ ਉਹ ਨਿਕਲ ਰਹੇ ਆ।
ਹੁਣ ਇਹਦੀ ਵਾਰੀ ਆ ਤੇ
ਹੂੰ ਉਹ ਸੰਤਰਾ ਦੇ ਥੋੜੇ ਜਿਹੇ ਰਹਿ ਗਏ, ਉਹ ਵੀ ਉੱਪਰ ਰਹਿ ਗਏ ਜਿਹੜੇ ਬਚ ਗਏ ਆ, ਨਹੀਂ ਤਾਂ ਥੱਲਿਓਂ ਥੱਲਿਓਂ ਸਾਰੇ ਖਾਦੇ ਗਏ।
ਬੇਰ ਖਤਮ ਹੋ ਗਏ ਤੇ ਸੰਤਰਾ ਥੋੜਾ ਜਿਹਾ ਰਹਿ ਗਿਆ। ਤੇ ਹੁਣ ਇਹਨੂੰ ਆ ਵੇਖੋ ਕਿੰਨੇ ਸੋਹਣੇ ਫੁੱਲ ਪਏ ਆ ਲਗਾਠਾਂ ਲਗਾਠਾਂ।
ਇਹਨੂੰ ਵੀ ਫੁੱਲ ਪੈ ਗਏ। ਹਾਂ, ਲਗਾਠਾਂ ਨੂੰ।
ਫਿਰ ਇਹ ਤੋਂ ਬਾਅਦ ਚ ਆਹ ਵਾਲਾ ਲੀਚੀਆਂ ਦੀਆਂ, ਇਸ ਤੋਂ ਬਾਅਦ ਚ ਇਹ ਵੀ, ਇਹਨੂੰ ਵੀ ਪਿਛਲੀ ਵਾਰੀ ਦੋ ਕੁ ਚਾਰ ਕੁ ਹਨਾ ਲੱਗੇ ਸੀ, ਪਰ ਝੜ ਗਏ ਸੀ ਪਹਿਲਾ ਫਲ।
ਇਹ ਗੱਬੂ ਗੋਸ਼ਾ ਨਾਖਾਂ ਨਿਕਲ ਆਏ, ਪੱਤੇ ਸਾਰਿਆਂ ਦੇ ਨਵੇਂ ਨਿਕਲ ਆਏ ਆ। ਮਤਲਬ ਇੱਕ ਦੋ ਫਲ ਨਿਕਲਦਾ ਖਰਾਬ ਹੁੰਦਾ ਵਾ, ਖਤਮ ਹੁੰਦਾ, ਦੂਜਾ ਸ਼ੁਰੂ ਹੋ ਜਾਂਦਾ ਨਾਲ ਦੀ ਨਾਲ।
ਆਹ ਵੇਖੋ ਇਹਦੇ ਵੀ ਨਾ ਐਰਕਾਂ ਵੇਖੋ ਕਿੱਡੇ ਸੋਹਣੇ ਫੁੱਲ ਪੈਣ ਡੇ ਪੱਤਿਆਂ ਦੇ ਨਾਲ ਹੀ।
ਫੁੱਲ ਪੈਣ, ਹਾਂ ਇਹ ਵੀ ਲੱਗੂਗਾ ਇਸ ਵਾਰ।
ਆਹ ਵੇਖੋ ਉਹ ਵੀ ਕਿੰਨੇ ਸਾਰੇ ਐਰਕਾਂ।
ਪਿਛਲੇ ਸਾਲ ਘੱਟ ਸੀ, ਇਹਨੂੰ ਦੋ ਕੀ ਲੱਗੇ ਸੀ, ਪਰ ਇਸ ਵਾਰ ਭਰੂਗਾ।
ਪਿਛਲੀ ਵਾਰੀ ਚਾਰ ਹੀ ਗਿਣੇ ਸੀ ਤੇ ਚਾਰੇ ਜਿਹੜੇ ਕਿ ਨਾ ਪਹਿਲਾ ਫਲ ਹੀ ਨਾ ਝੜ ਗਿਆ, ਐਤਕੀ ਜ਼ਿਆਦਾ ਲੱਗਣ ਡਿਆ ਕੱਲੇ ਕੱਲੇ ਪੱਤੇ ਨਾਲ। ਜਿੱਦਾਂ ਇਹਦੇ ਨਾ ਫੁੱਲ ਨਿਕਲਣ ਡੇ, ਏਦਾਂ ਨਿਕਲਣੇ ਆ।
ਚਲੋ ਸਭ ਤੋਂ ਵੱਧ ਚਾਅ ਤੇ ਇਹਨੂੰ ਹੁੰਦਾ ਵਾ ਬਾਹਰ ਨਿਕਲਦਾ ਘਰੋਂ। ਨਿਆਣੇ ਦੇ ਬਹਾਨੇ ਨਾਲ ਗੇਟ ਖੁੱਲਣਾ ਹੁੰਦਾ ਵਾ, ਉਦੋਂ ਇਹਨੇ ਬਾਹਰ ਫਿਰਨਾ ਵਾ। ਉਦਾਂ ਤਾਂ ਵੈਸੇ ਗਰਮੀ ਆ ਗਈ ਆ, ਪਰ ਆ ਵੀ ਪਹਿਲਾਂ ਗਈ ਹੈ ਇਸ ਵਾਰੀ। ਪਰ ਅੱਜ ਜਿਹੜੀ ਆ ਪੂਰੀ ਹਵਾ ਵਗਣ ਡਈ ਆ ਤੇ ਠੰਡ ਵੀ ਆਣਾ ਦਾ ਦੋਰੇ ਵਾਪਸ ਆ ਗਈ ਹੁੰਦੀ ਹੈ। ਠੰਡ ਨੇ ਅਜੇ ਅਹਿਸਾਸ ਕਰਾਉਂਦੀ ਆ ਵੀ ਮੈਂ ਹੈਗੀ ਆ, ਅਜੇ ਆ ਸਕਦੀ ਆ।
ਅਸੀਂ ਸੋਚਣ ਡੇ ਹਾਂ
ਅਜੇ ਨਾ ਕੋਟੀਆਂ ਸਵੈਟਰ ਜਿਹੜੇ ਅੰਦਰ ਰੱਖੋ ਤੁਸੀਂ।
ਅਸੀਂ ਸੋਚਣ ਡੇ ਹਾਂ ਵੀ ਵਿਆਹ ਪਹਿਲਾਂ ਸੋਚਿਆ ਵੀ ਫਰਵਰੀ 'ਚ ਵਿਆਹ ਰੱਖਿਆ ਵਾ ਤੇ ਬਹੁਤ ਠੰਡ ਹੋਣੀ ਆ। ਜਦੋਂ ਏਦਾਂ ਦਾ ਮੌਸਮ ਹੋ ਗਿਆ ਤਾਂ ਅਸੀਂ ਸੋਚਿਆ ਵੀ ਵਿਆਹ ਦੇ ਵਿੱਚ ਤੇ ਧੁੱਪਾਂ ਲੱਗਣ ਡੈ ਪਈਆਂ ਵਾ, ਕੋਟੀਆਂ ਕੱਢਣੀਆਂ ਦੀ ਲੋੜ ਨਹੀਂ। ਪਰ ਜਦੋਂ ਅੱਜ ਦਾ ਮੌਸਮ ਆ, ਜੇ ਏਦਾਂ ਦਾ ਵਿਆਹ 'ਚ ਰਿਹਾ, ਕੋਟੀਆਂ ਤੇ ਫਿਰ ਕੱਢਣੀਆਂ ਹੀ ਪੈਣੀਆਂ।
ਨਹੀਂ, ਉਦਾਂ ਤਾਂ ਗਰਮੀ ਹੈਗੀ ਪੂਰੀ ਹੋ ਗਈ, ਧੁੱਪਾਂ ਵੀ ਲੱਗਦੀਆਂ ਤਿੱਖੀਆਂ ਤੇ ਪਰ ਅੱਜ ਪਤਾ ਨਹੀਂ ਕਿੱਥੋਂ ਫੇਰ ਬੱਦਲ ਆ ਗਿਆ ਨਿਕਲ ਕੇ। ਪਰ ਠੰਡ ਐਤਕੀ ਉਹੋ ਜਿਹੀ ਪਈ ਹੈ ਨਹੀਂ ਜਿੱਦਾਂ ਦੀ ਪੈਂਦੀ ਹੁੰਦੀ ਹੈ। ਬਾਕੀ ਵੇਖੋ ਮੀਂਹ ਪੈਂਦਾ ਕਿ ਨਹੀਂ ਪੈਂਦਾ ਵਿਆਹ ਤੇ। ਪੜ੍ਹਦੀ ਤੇ ਸਾਰਿਆਂ ਨਾਲੋਂ ਵੱਧ ਨਾ ਵੀ ਆ, ਸਕੂਲ ਬੱਸ ਆਉਣ ਤੋਂ ਪਹਿਲਾਂ ਵੀ ਪੜ੍ਹਨ ਡਈ ਵਿਚਾਰੀ। ਸ਼ਾਬਾ ਨਵ, ਚੱਲ ਹੁਣ ਬਾਏ ਬੋਲੋ ਇਹਨੂੰ ਵੀ।
ਨਹੀਂ, ਮੰਨਤ ਵੀ ਪੜ੍ਹਦੀ, ਮੰਨਤ ਵੀ ਪੜ੍ਹਦੀ ਆ।
ਚਲੋ ਉਧਰ ਮੰਨਤ ਪੜ੍ਹਨ ਡਈ ਆ। ਆ ਸ਼ਰੀ ਤੂੰ ਇਹ ਇੱਕ ਵਾਰੀ ਚੌਵੀਆਂ ਘੰਟਿਆਂ ਚ ਇੱਕ ਵਾਰੀ ਪੜ੍ਹਦਾ ਬਸ। ਇਹ ਬਾ ਪਤੰਗਾਂ ਵੱਲ ਧਿਆਨ ਹੁੰਦਾ ਵਾ।
ਇਹਨੇ ਆਉਂਦਿਆਂ ਵਰਦੀ ਥੋੜੀ ਲਾਉਣੀ ਆ, ਇਹਨੇ ਪਹਿਲਾਂ ਪਤੰਗਾ ਵੱਲ ਛੁੱਟੀ ਲਾ ਕੇ ਤੇ ਫੇਰ ਚੱਲ ਚਾ ਭਾਜੋ ਭਾਜੋ।
ਚਲੋ ਚਲੋ, ਇਹਨੂੰ ਫੜ ਕੇ ਰੱਖੀ Jeetan. ਚੱਲ ਘਰ, ਚੱਲ ਘਰ, ਚੱਲ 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 ਚੱਲ। ਬਸ ਨਿਆਣਿਆਂ ਦੇ ਨਾਲ ਹੀ ਇਹ ਵੀ ਹੁਣ ਘਰ ਨੂੰ
ਹਾਂ, ਬੜਾ ਤੇਜ਼ ਹੋ ਗਿਆ ਹੁਣ, ਫੋਨ ਵੀ ਨੀ ਕਰਦਾ। ਦੋ ਕੁ ਦਿਨ, ਦੋ ਤਿੰਨ ਦਿਨ ਸ਼ੁਰੂ ਸ਼ੁਰੂ ਤੇ ਇਹਨੇ ਕੀਤਾ ਵੀ ਜਦੋਂ ਏਦਾਂ ਬੱਸ ਤੇ ਹੁੰਦਾ ਨਾ ਕਿਤੇ, ਇਹਨੇ ਨਾਲ ਹੀ ਭੱਜੇ ਜਾਣਾ ਬੱਸ ਦੇ ਮਗਰ।
ਹੋ ਗਈ ਬਸ। ਨਿਆਣੇ ਤੇ ਗਏ ਸਕੂਲ ਨੂੰ, ਤੇ ਹੁਣ ਸਬਜ਼ੀ ਵਾਲਾ ਗੇੜਾ ਹੋ ਜੇ ਨਾਲ ਹੀ।
ਮੇਰਾ ਇਰਾਦਾ ਆਏ ਤਾਂ ਹੈਗੀਆਂ, ਧਨੀਆ ਵੀ ਲੈ ਜਾ, ਮੈਂ ਕੱਦੂ ਹੀ ਲੈ ਕੇ ਆਈ ਆ, ਮੈਂ ਧਨੀਆ ਵੀ ਲੈ ਹੀ ਜਾਵਾਂ।
ਲੈ ਜਾਓ ਲੈ ਜਾਓ। ਸਾਫ ਸਫਾਈ ਉਦੋਂ ਦੀ ਹੋ ਗਈ ਆ।
ਲਾਈਨਾਂ ਕਿੰਨੀਆਂ ਸੋਹਣੀਆਂ ਲੱਗਣ ਡੀਆਂ ਨਾ।
ਇਹ ਮੇਰਾ ਕਮਾਲ ਆ।
ਚਲੋ ਵਧੀਆ ਹੈਗੇ।
ਗੋਡੀ ਗਾਡੀ ਕਰਤੀ ਇੱਕ ਵਾਰੀ ਫੇਰ। ਧਨੀਆ ਸਭ ਤੋਂ ਵੱਧ ਹੋਇਆ ਕਿਤੇ ਹਨਾ।
ਹੂੰ, ਧਨੀਆ ਦੀਆਂ ਲਾਈਨਾਂ ਵੀ ਜ਼ਿਆਦਾ ਸੀ, ਪਾਲਕ ਦੀਆਂ ਸਿਰਫ ਦੋ ਹੀ ਲਾਈਨਾਂ ਵਾ ਤੇ ਮੇਥੀ ਦੀਆਂ ਵੀ ਦੋ ਲਾਈਨਾਂ।
ਗੋਭੀ ਲੱਗਣੀ ਹੋ ਗਈ ਆ ਸ਼ੁਰੂ।
ਅਜੇ ਖਾਣ ਡੇ ਉੱਧਰੋਂ ਲਿਆਂਦੀ ਕਮਲ ਭਾਜੀ ਹੋਣਾ ਵੱਲੋਂ, ਤੇ ਬਾਅਦ ਵਿੱਚ ਆ ਸ਼ੁਰੂ ਹੋ ਜਾਣੀ ਆ।
ਹਾਂਜੀ, ਮੇਨ ਗੱਲ ਚੱਲੀ ਸੀ ਦਹੀਂ ਤੋਂ ਤੇ ਸਬਜ਼ੀ ਤੇ ਆ ਕੇ ਮੁੱਕ ਗਈ ਹੈ।
ਹਾਂ ਹਾਂ
ਸਿਰਫ ਇਸੇ ਕਰਕੇ ਮਾੜੀ ਜਿਹੀ ਸ਼ੇਅਰ ਕੀਤੀ ਵੀਡੀਓ ਵੀ ਤੁਹਾਨੂੰ ਸਭ ਨੂੰ ਵੀ ਪਤਾ ਹੋਣਾ ਇਹਦੇ ਬਾਰੇ। ਆਪਾਂ ਸਾਰੇ ਖਾ ਕੇ ਜਾਂਦੇ ਹੀ ਰਹੇ ਆ ਦਹੀਂ, ਤੇ ਤੁਸੀਂ ਵੀ ਦੱਸਿਓ ਜਿਨ੍ਹਾਂ ਜਿਨ੍ਹਾਂ ਨੂੰ ਚੇਤਾ ਆਇਆ ਵਲੋਗ ਵੇਖ ਕੇ ਆਪਣੇ ਬਚਪਨ ਦਾ ਵੀ ਕਿਵੇਂ ਸਾਡੀਆਂ ਮਾਵਾਂ ਦਾਦੀਆਂ ਸਵੇਰੇ ਸਵੇਰੇ ਪਹਿਲਾਂ ਦਹੀਂ ਖਵਾ ਲੈਣਾ ਜ਼ਰੂਰ।
ਨਾਲੇ ਸਾਰਿਆਂ ਨੂੰ ਆਪਣੀ।
ਕੋਈ ਇਹ ਵਹਿਮ ਨਹੀਂ ਹੈਗਾ, ਕੋਈ ਉਵੇਂ ਦੀ ਗੱਲ ਨਹੀਂ ਹੈਗੀ, ਬਸ ਇੱਕ ਮਾਵਾਂ ਦਾ ਚਾਅ ਹੀ ਹੁੰਦਾ ਸੀ ਵੀ ਮੇਰਾ ਪੁੱਤ ਜਾਂ ਧੀ ਹਨਾ, ਸਾਡੇ ਬੱਚੇ ਜਿਹੜੇ ਦਹੀਂ ਖਾ ਕੇ ਜਾਣ, ਖਿਚੜੀ ਖਾ ਕੇ ਜਾਣ।
ਹਾਂ, ਪੇਪਰ ਪਾਉਣ ਚੱਲੇ ਆ।
ਤੇ ਸਾਡੇ ਖਿਚੜੀ ਤੇ ਦਹੀਂ ਦਾ ਜ਼ਿਆਦਾਤਰ ਰਿਵਾਜ ਹੁੰਦਾ ਸੀ। ਤੁਸੀਂ ਦੱਸਿਓ ਵੀ ਤੁਹਾਡੇ ਕੀ ਹੁੰਦਾ ਸੀ ਜ਼ਰੂਰ। ਤੇ ਬਸ ਆਹੋ ਇੰਨੀ ਕੀ ਵੀਡੀਓ, ਇੰਨਾ ਕੀ ਵਲੋਗ ਅੱਜ ਸ਼ੇਅਰ ਕਰਨਾ ਸੀ ਵੀ ਮੈਨੂੰ ਇਹਨੂੰ ਦੇਖ ਕੇ ਜਦੋਂ ਲੱਗੀ ਹੈ ਖਵਾਲਣ ਉਹਨਾਂ ਨੂੰ ਤੇ ਮੈਨੂੰ ਆਪਣੀ ਯਾਦ ਆ ਗਈ ਹੈ, ਤੇ ਤੁਹਾਨੂੰ ਵੀ ਜ਼ਰੂਰ ਯਾਦ ਆਊਗੀ ਆਪਣੇ ਬਚਪਨ ਦੀ, ਆਪਣੇ ਟਾਈਮ ਦੀ।
ਜਦੋਂ ਅਸੀਂ ਕੋਈ ਵੀ ਕੰਮ ਕਰਦੇ ਆ ਬੱਚਿਆਂ ਦੇ ਨਾਲ ਵੀ ਆਪਣਾ ਬਚਪਨ ਪਹਿਲਾਂ ਯਾਦ ਆ ਜਾਂਦਾ।
ਹਾਂ,
ਜਦੋਂ ਅਸੀਂ ਕੋਈ ਖੇਡ ਖੇਡਦੇ ਆ ਤਾਂ ਵੀ ਬੱਚਿਆਂ ਦੇ ਨਾਲ ਤੇ ਆਪਣਾ ਬਚਪਨ ਯਾਦ ਆਉਂਦਾ ਵੀ ਹਾਂ, ਅਸੀਂ ਇੱਦਾਂ ਖੇਡਦੇ ਹੁੰਦੇ ਹਾਂ।
ਬਾਕੀ ਨਾ ਤੇ ਹੁਣ ਉਹ ਖੇਡਾਂ ਹੀ ਰਹੀਆਂ ਵਾ ਤੇ ਨਾ ਹੁਣ ਰੀਤੀ ਰਿਵਾਜ ਹੀ ਰਹੇ ਉਵੇਂ ਦੇ, ਪਰ ਪਹਿਲਾਂ ਨਾਲੋਂ ਸਾਰਾ ਕੁਝ ਚੇਂਜ ਹੋ ਗਿਆ। ਪਰ ਫਿਰ ਵੀ ਕਈ ਜਗ੍ਹਾ ਅੱਜ ਵੀ ਇਦਾਂ ਹੈਗਾ ਵਾ, ਜਿੱਦਾਂ ਦਹੀਂ ਵਾਲਾ ਹੀ ਆ ਮੰਨ ਲਓ, ਤੇ ਮੈਂ ਬੜੇ ਟਾਈਮ ਬਾਅਦ ਦੇਖਿਆ, ਪਹਿਲਾਂ ਵੀ ਕਰਦੀ ਰਹੀ ਹੈ ਪਰ ਪਹਿਲਾਂ ਇਹਨਾਂ ਕਦੀ ਗੌਰ ਨਹੀਂ ਦਿੱਤਾ, ਤੇ ਅੱਜ ਜਦੋਂ ਦੇਖਿਆ ਤਾਂ ਮੈਨੂੰ ਇੱਕਦਮ ਉਹ ਯਾਦ ਆ ਗਈ ਸਾਰੀ ਹਿਸਟਰੀ ਆਪਣੀ ਵੀ, ਵੀ ਆਪਾਂ ਵੀ ਐਵੇਂ ਕਰਦੇ ਰਹੇ ਆ। ਤੇ ਦੱਸਿਓ ਤੁਸੀਂ ਵੀ ਜ਼ਰੂਰ ਆਪੋ ਆਪਣਾ ਵੀ ਖਾ ਕੇ ਜਦੋਂ ਤੁਸੀਂ ਦਹੀਂ ਘਰੋਂ ਤੁਰਦੇ ਹੁੰਦੇ ਸੀ ਵੀ ਪੇਪਰ ਕਿਵੇਂ ਦਾ ਹੁੰਦਾ ਸੀ। ਇੱਕ ਮਨ ਵਿੱਚ ਚਾਅ ਜਿਹਾ ਹੁੰਦਾ ਵੀ ਅੱਜ ਆਪਾਂ ਦਹੀਂ ਨਹੀਂ ਖਾ ਕੇ ਆਏ, ਪਤਾ ਨਹੀਂ ਪੇਪਰ ਹੋਏ ਚੰਗਾ ਹੋਣਾ ਜਾਂ ਨਹੀਂ ਹੋਣਾ, ਪਰ ਇਹ ਸਾਰੇ ਮਨ ਦੇ ਵਹਿਮ ਹੀ ਹੁੰਦੇ ਸੀਗੇ। ਜੋ ਪੜ੍ਹਿਆ ਵਾ ਉਹੀ ਆਉਣਾ ਵਾ ਮਾਈਂਡ ਵਿੱਚ, ਤੇ ਉਹਦੇ ਅਕੋਰਡਿੰਗ ਹੀ ਪੇਪਰ ਹੋਣਾ ਵਾ, ਚੰਗਾ ਹੋਣਾ ਮਾੜਾ ਹੋਣਾ।
ਦਹੀਂ ਨੂੰ ਜਰਾ ਕਾ ਸ਼ੁਭ ਸ਼ਗਨ ਮੰਨਿਆ ਜਾਂਦਾ ਹਨਾ, ਵੀ ਸ਼ੁਭ ਕੰਮ ਕਰਨ ਚੱਲੇ ਆ, ਸ਼ੁਭ ਹੀ ਹੁੰਦਾ ਵੀ ਪੇਪਰਾਂ ਦਾ ਵੀ ਹੁਣ, ਤਾਂ ਕਰਕੇ ਵੀ ਸ਼ੁਭ ਕੰਮ ਕਰਨ ਚੱਲੇ ਆ, ਚਲੋ ਜੀ ਦਹੀਂ ਖਵਾ ਲਓ।
ਹਾਂ, ਇਹ ਗੱਲ ਹੈਗੀ ਆ। ਹਾਂ, ਚਲੋ ਠੀਕ ਆ ਜੀ, ਦੱਸਿਓ ਤੁਸੀਂ ਵੀ ਆਪੋ ਆਪਣੇ ਬਚਪਨ ਦੀ ਯਾਦ ਕੋਈ ਹੋਊਗੀ ਤੇ ਇਹਦੇ ਪੇਪਰਾਂ ਦੇ ਅਕੋਰਡਿੰਗ। ਤੇ ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।